ਭਾਰਤ ਦੀ ਗਤੀਸ਼ੀਲ ਆਰਥਿਕਤਾ ਟੈਕਸਦਾਤਾ ਦੇ ਅਨੁਕੂਲ ਵਸਤੂਆਂ ਅਤੇ ਸੇਵਾਵਾਂ ਦੇ ਟੈਕਸ ਦੇ ਅਧੀਨ ਪ੍ਰਫੁੱਲਤ ਹੁੰਦੀ ਹੈ, ਜੋ ਕਾਰੋਬਾਰਾਂ ਦੀ ਸੌਖ ਅਤੇ ਕੁਸ਼ਲਤਾ ਲਈ ਤਿਆਰ ਕੀਤੀ ਗਈ ਹੈ। ਪੂਰੀ ਜੀਐਸਟੀ ਰਜਿਸਟ੍ਰੇਸ਼ਨ ਪ੍ਰਕਿਰਿਆ ਆਸਾਨ, ਸਵੈਚਾਲਿਤ ਅਤੇ ਆਨਲਾਈਨ ਹੈ। ਕਾਰੋਬਾਰ ਕਰਨ ਦੀ ਆਸਾਨੀ ਦੇ ਸਿਧਾਂਤਾਂ ਤੇ ਧਿਆਨ ਕੇਂਦਰਿਤ ਕਰਨਾ। ਹਾਲਾਂਕਿ ਇਨ੍ਹਾਂ ਪ੍ਰਕਿਰਿਆਵਾਂ ਦੀ ਦੁਰਵਰਤੋਂ ਦੁਆਰਾ ਇਸ ਆਸਾਨੀ ਦਾ ਵੀ ਸ਼ੋਸ਼ਣ ਕੀਤਾ ਗਿਆ ਹੈ, ਜੋ ਜਾਅਲੀ ਫਰਮਾਂ ਬਣਾਉਂਦੇ ਹਨ ਅਤੇ ਜਾਅਲੀ ਇਨਪੁਟ ਟੈਕਸ ਕ੍ਰੈਡਿਟ ਜਾਰੀ ਕਰਦੇ ਹਨ, ਜਿਸ ਨਾਲ ਮਾਲੀਆ ਦਾ ਨੁਕਸਾਨ ਹੁੰਦਾ ਹੈ ਅਤੇ ਗਲਤ ਵਪਾਰਕ ਪ੍ਰਥਾਵਾਂ ਸਾਡੀ ਆਰਥਿਕਤਾ ਦੀ ਅਖੰਡਤਾ ਨੂੰ ਠੇਸ ਪਹੁੰਚਾਉਂਦੀਆਂ ਹਨ। ਇਨ੍ਹਾਂ ਚੁਣੌਤੀਆਂ ਦਾ ਮੁਕਾਬਲਾ ਕਰਨ ਲਈ ਭਾਰਤ ਸਰਕਾਰ ਦੁਆਰਾ ਬਾਇਓਮੈਟ੍ਰਿਕ ਆਧਾਰਿਤ ਆਧਾਰ ਪ੍ਰਮਾਣਿਕਤਾ ਦੀ ਸ਼ੁਰੂਆਤ ਕੀਤੀ ਗਈ ਹੈ। ਜੀਐਸਟੀ ਰਜਿਸਟ੍ਰੇਸ਼ਨ ਪ੍ਰਕਿਰਿਆ ਵਿੱਚ ਪਾਰਦਰਸ਼ਤਾ ਅਤੇ ਜਵਾਬਦੇਹੀ ਨੂੰ ਯਕੀਨੀ ਬਣਾਉਣਾ। ਇਸ ਮੰਤਵ ਲਈ ਵੱਖ-ਵੱਖ ਸਥਾਨਾਂ ਤੇ ਜੀਐਸਟੀ ਸੇਵਾ ਕੇਂਦਰ ਯਾਨੀ ਜੀਐਸਕੇ ਸਥਾਪਿਤ ਕੀਤੇ ਗਏ ਹਨ, ਜਿਨ੍ਹਾਂ ਨੇ ਇਸ ਪ੍ਰਕਿਰਿਆ ਨੂੰ ਇੱਕ ਸਹਿਜ, ਪਾਰਦਰਸ਼ੀ ਅਨੁਭਵ ਬਣਾਇਆ ਹੈ। ਇਸ ਵੀਡੀਓ ਵਿੱਚ ਅਸੀਂ ਬਾਇਓਮੈਟ੍ਰਿਕ ਆਧਾਰਿਤ ਆਧਾਰ ਪ੍ਰਮਾਣਿਕਤਾ ਦੀ ਸ਼ੁਰੂਆਤ ਤੋਂ ਬਾਅਦ ਰਜਿਸਟ੍ਰੇਸ਼ਨ ਪ੍ਰਕਿਰਿਆ ਦੀ ਪੜਚੋਲ ਕਰਾਂਗੇ। ਬਾਇਓਮੈਟ੍ਰਿਕ ਆਧਾਰਿਤ ਆਧਾਰ ਪ੍ਰਮਾਣਿਕਤਾ ਅਤੇ ਬਿਨੈਕਾਰਾਂ ਦੇ ਦਸਤਾਵੇਜ਼ਾਂ ਦੀ ਭੌਤਿਕ ਤਸਦੀਕ ਸ਼ੁਰੂ ਕਰਨ ਲਈ ਸੀਜੀਐਸਟੀ ਨਿਯਮ ਦੋ ਹਜ਼ਾਰ ਸਤਾਰਾਂ ਵਿੱਚ ਨਿਯਮ ਅੱਠ ਦਾ ਉਪ ਨਿਯਮ ਚਾਰ ਏ ਪੇਸ਼ ਕੀਤਾ ਗਿਆ ਸੀ। ਇਹ ਕਾਨੂੰਨੀ ਵਿਵਸਥਾਵਾਂ ਇਹ ਯਕੀਨੀ ਬਣਾਉਂਦੀਆਂ ਹਨ ਕਿ ਉੱਚ ਜੋਖਮ ਵਾਲੇ ਬਿਨੈਕਾਰਾਂ ਨੂੰ ਜੀਐਸਕੇ ਵਿਖੇ ਸਖਤ ਤਸਦੀਕ ਤੋਂ ਗੁਜ਼ਰਨਾ ਪੈਂਦਾ ਹੈ, ਸਿਸਟਮ ਨੂੰ ਧੋਖਾਧੜੀ ਤੋਂ ਬਚਾਉਂਦੇ ਹੋਏ। ਆਓ ਹੁਣ ਤੁਹਾਨੂੰ ਜੀਐਸਟੀ ਰਜਿਸਟ੍ਰੇਸ਼ਨ ਪ੍ਰਕਿਰਿਆ ਬਾਰੇ ਦੱਸੀਏ। W W W dot G S T dot gov dot in ਤੇ ਜੀਐਸਟੀ ਕਾਮਨ ਪੋਰਟਲ ਤੇ ਜਾਓ ਅਤੇ ਸੇਵਾਵਾਂ ਤੇ ਕਲਿੱਕ ਕਰੋ, ਫਿਰ ਰਜਿਸਟ੍ਰੇਸ਼ਨ ਤੇ। ਉਸ ਤੋਂ ਬਾਅਦ ਨਵੀਂ ਰਜਿਸਟ੍ਰੇਸ਼ਨ ਦੀ ਚੋਣ ਕਰੋ ਅਤੇ ਫਾਰਮ G S T R R E G zero ਇੱਕ ਦੇ ਭਾਗ ਏ ਵਿੱਚ ਲੋੜੀਂਦੇ ਵੇਰਵੇ ਭਰੋ ਅਤੇ ਅੱਗੇ ਵਧੋ ਤੇ ਕਲਿੱਕ ਕਰੋ। ਹੁਣ ਤੁਸੀਂ ਆਪਣੇ ਪੈਨ ਕਾਰਡ ਨੰਬਰ ਨਾਲ ਲਿੰਕ ਕੀਤੇ ਸਾਰੇ G S T I N, ਅਸਥਾਈ I D, U I N, G S T P I D ਵੇਖ ਸਕਦੇ ਹੋ। ਵੱਖ-ਵੱਖ ਰੰਗ ਕੋਡ ਸੰਬੰਧਤ A R N ਦੀ ਸਥਿਤੀ ਨੂੰ ਦਰਸਾਉਂਦੇ ਹਨ। ਹੁਣ ਅੱਗੇ ਵਧੋ ਤੇ ਕਲਿੱਕ ਕਰੋ। ਆਪਣੇ ਮੋਬਾਈਲ ਨੰਬਰ ਅਤੇ ਈਮੇਲ ਆਈਡੀ ਤੇ ਪ੍ਰਾਪਤ ਹੋਇਆ O T P ਦਰਜ ਕਰੋ। ਇਸ ਤੋਂ ਬਾਅਦ ਤੁਹਾਨੂੰ ਇੱਕ ਸਿਸਟਮ ਤਿਆਰ ਕੀਤਾ ਅਸਥਾਈ ਹਵਾਲਾ ਨੰਬਰ ਜਾਂ T R N number ਪ੍ਰਾਪਤ ਹੋਵੇਗਾ, ਜਿਸ ਦੀ ਵਰਤੋਂ ਤੁਸੀਂ ਬਾਕੀ ਪ੍ਰਕਿਰਿਆ ਲਈ ਕਰੋਗੇ।
ਇਹ T R N number ਤੁਹਾਡੇ ਰਜਿਸਟਰਡ ਮੋਬਾਈਲ ਤੇ ਅਤੇ ਈਮੇਲ I D ਤੇ ਵੀ ਭੇਜ ਦਿੱਤਾ ਜਾਵੇਗਾ, ਜੋ ਪੰਦਰਾਂ ਦਿਨ ਲਈ ਵੈਧ ਹੋਵੇਗਾ। ਇਹ ਭਾਗ ਪੂਰਾ ਹੋਣ ਤੋਂ ਬਾਅਦ ਬਿਨੈਕਾਰ ਨੂੰ ਫਾਰਮ R E G zero ਇੱਕ ਦੇ ਭਾਗ B ਵਿੱਚ ਵੇਰਵੇ ਜਮ੍ਹਾਂ ਕਰਾਉਣ ਦੀ ਲੋੜ ਹੁੰਦੀ ਹੈ, ਜਿਸ ਵਿੱਚ ਤੁਹਾਨੂੰ ਆਪਣੇ ਕਾਰੋਬਾਰ ਨਾਲ ਸੰਬੰਧਿਤ ਵੇਰਵੇ ਪ੍ਰਦਾਨ ਕਰਨ ਅਤੇ ਲੋੜੀਂਦੇ ਦਸਤਾਵੇਜ਼ ਅਪਲੋਡ ਕਰਨ ਦੀ ਲੋੜ ਹੈ। ਪ੍ਰਮੋਟਰਾਂ ਜਾਂ ਭਾਈਵਾਲਾਂ, ਅਧਿਕਾਰਤ ਹਸਤਾਖਰਕਰਤਾ, ਅਧਿਕਾਰਤ ਪ੍ਰਤੀਨਿਧੀ, ਕਾਰੋਬਾਰ ਦਾ ਮੁੱਖ ਸਥਾਨ, ਵਪਾਰ ਦੀਆਂ ਵਧੀਕ ਥਾਵਾਂ, ਵਸਤਾਂ ਅਤੇ ਸੇਵਾਵਾਂ, ਰਾਜ ਵਿਸ਼ੇਸ਼ ਜਾਣਕਾਰੀ ਅਤੇ ਆਧਾਰ ਪ੍ਰਮਾਣਿਕਤਾ। ਇਸ ਤੋਂ ਬਾਅਦ ਤੁਹਾਨੂੰ ਡਿਜੀਟਲ ਦਸਤਖਤ ਜਾਂ ਈ-ਦਸਤਖਤ ਦੀ ਵਰਤੋਂ ਕਰਕੇ ਇਹਨਾਂ ਵੇਰਵਿਆਂ ਦੀ ਪੁਸ਼ਟੀ ਕਰਨ ਦੀ ਲੋੜ ਹੋਵੇਗੀ। ਤੁਹਾਡੇ ਆਧਾਰ ਨੰਬਰ ਦੇ ਪੂਰਵ ਨਿਰਧਾਰਤ ਜੋਖਮ ਮਾਪਦੰਡਾਂ ਦੇ ਆਧਾਰ ਤੇ G S T portal ਤੁਹਾਡੀ ਅਰਜ਼ੀ ਨੂੰ ਉੱਚ, ਮੱਧਮ ਜਾਂ ਘੱਟ ਜੋਖਮ ਸ਼੍ਰੇਣੀਆਂ ਵਿੱਚ ਸ਼੍ਰੇਣੀਬੱਧ ਕਰੇਗਾ। ਜੇਕਰ ਤੁਹਾਡੀ ਅਰਜ਼ੀ ਘੱਟ ਜੋਖਮ ਸ਼੍ਰੇਣੀ ਵਿੱਚ ਆਉਂਦੀ ਹੈ, ਤਾਂ ਤੁਹਾਡਾ A R N ਤਿਆਰ ਕੀਤਾ ਜਾਵੇਗਾ। ਇਹ ਤੁਹਾਡੇ ਰਜਿਸਟਰਡ ਈਮੇਲ I D ਅਤੇ ਮੋਬਾਈਲ ਨੰਬਰ ਤੇ ਭੇਜ ਦਿੱਤਾ ਜਾਵੇਗਾ ਅਤੇ ਬਿਨੈ ਪੱਤਰ ਤੇ ਨਿਰਧਾਰਤ ਮਿਆਦ ਦੇ ਅੰਦਰ ਅੱਗੇ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਜੇਕਰ ਤੁਹਾਡੀ ਅਰਜ਼ੀ ਮੱਧਮ ਜਾਂ ਉੱਚ ਜੋਖਮ ਸ਼੍ਰੇਣੀਆਂ ਦੇ ਅਧੀਨ ਆਉਂਦੀ ਹੈ, ਤਾਂ ਤੁਸੀਂ ਆਪਣੇ ਚੁਣੇ ਹੋਏ G S T ਸੇਵਾ ਕੇਂਦਰ ਤੇ ਬਾਇਓਮੈਟ੍ਰਿਕ ਪ੍ਰਮਾਣਿਕਤਾ ਅਤੇ ਦਸਤਾਵੇਜ਼ ਤਸਦੀਕ ਲਈ ਮੁਲਾਕਾਤ ਬੁੱਕ ਕਰਨ ਲਈ ਇੱਕ ਈਮੇਲ ਪ੍ਰਾਪਤ ਕਰੋਗੇ। ਕਿਰਪਾ ਕਰਕੇ ਆਪਣੇ ਨਜ਼ਦੀਕੀ G S T ਸੇਵਾ ਕੇਂਦਰ ਤੇ ਬਾਇਓਮੈਟ੍ਰਿਕ ਪ੍ਰਮਾਣੀਕਰਨ ਅਤੇ ਦਸਤਾਵੇਜ਼ ਤਸਦੀਕ ਲਈ ਆਪਣੇ ਸੁਵਿਧਾਜਨਕ ਦਿਨ ਅਤੇ ਸਮੇਂ ਅਨੁਸਾਰ ਆਪਣੀ ਮੁਲਾਕਾਤ ਬੁੱਕ ਕਰਨ ਲਈ ਮੇਲ ਵਿੱਚ ਦਿੱਤੀਆਂ ਹਦਾਇਤਾਂ ਦੀ ਪਾਲਣਾ ਕਰੋ। ਆਪਣੇ ਨਿਯਤ ਦਿਨ ਤੇ ਆਪਣੇ ਅਸਲ ਦਸਤਾਵੇਜ਼ਾਂ ਨਾਲ G S K ਤੇ ਜਾਓ। ਪਹੁੰਚਣ ਤੇ ਤੁਹਾਨੂੰ ਕਿਓਸਕ ਮਸ਼ੀਨ ਤੇ ਆਪਣੇ T R N ਦੀ ਵਰਤੋਂ ਕਰਕੇ ਇੱਕ ਟੋਕਨ ਬਣਾਉਣ ਦੀ ਲੋੜ ਪਵੇਗੀ। ਇੱਕ ਵਾਰ ਜਦੋਂ ਤੁਹਾਡੇ ਨੰਬਰ ਤੇ ਕਾਲ ਕੀਤੀ ਜਾਂਦੀ ਹੈ, ਤਾਂ ਕਿਰਪਾ ਕਰਕੇ ਬਾਇਓਮੈਟ੍ਰਿਕ ਪ੍ਰਮਾਣੀਕਰਨ ਕਾਊਂਟਰ ਤੇ ਜਾਓ। ਬਾਇਓਮੈਟ੍ਰਿਕ ਪ੍ਰਮਾਣਿਕਤਾ ਅਧਿਕਾਰੀ ਚਿਹਰੇ ਦੀ ਪਛਾਣ ਅਤੇ ਫਿੰਗਰਪ੍ਰਿੰਟ ਸਕੈਨਿੰਗ ਕਰਵਾਏਗਾ। ਜੇਕਰ ਫਿੰਗਰਪ੍ਰਿੰਟ ਸਕੈਨਿੰਗ ਅਸਫਲ ਹੋ ਜਾਂਦੀ ਹੈ, ਤਾਂ ਆਇਰਿਸ ਸਕੈਨਿੰਗ ਨੂੰ ਬੈਕਅਪ ਵਜੋਂ ਵਰਤਿਆ ਜਾਵੇਗਾ। ਤੁਹਾਡੇ ਆਧਾਰ ਵੇਰਵਿਆਂ, ਨਾਮ, ਜਨਮ ਮਿਤੀ ਅਤੇ ਲਿੰਗ, ਫਿਰ U I D A I database ਨਾਲ ਕ੍ਰਾਸ ਚੈੱਕ ਕੀਤਾ ਜਾਂਦਾ ਹੈ। ਜੇਕਰ ਕੋਈ ਮੇਲ ਨਹੀਂ ਖਾਂਦਾ, ਤਾਂ ਸਿਸਟਮ ਤੁਹਾਨੂੰ ਤੁਹਾਡੇ ਆਧਾਰ ਵੇਰਵਿਆਂ ਨੂੰ ਅਪਡੇਟ ਕਰਨ ਲਈ ਸੂਚਿਤ ਕਰੇਗਾ। ਬਾਇਓਮੈਟ੍ਰਿਕ ਪ੍ਰਮਾਣਿਕਤਾ ਤੋਂ ਬਾਅਦ ਤੁਸੀਂ ਦਸਤਾਵੇਜ਼ ਵੈਰੀਫਿਕੇਸ਼ਨ ਕਾਊਂਟਰ ਤੇ ਜਾਓਗੇ। ਅਧਿਕਾਰੀ G S portal ਤੇ ਅਪਲੋਡ ਕੀਤੇ ਗਏ ਲੋਕਾਂ ਦੇ ਵਿਰੁੱਧ ਤੁਹਾਡੇ ਅਸਲ ਦਸਤਾਵੇਜ਼ਾਂ ਦੀ ਪੁਸ਼ਟੀ ਕਰੇਗਾ। ਇਸ ਤੋਂ ਬਾਅਦ ਤੁਹਾਡਾ A R N ਤਿਆਰ ਕੀਤਾ ਜਾਵੇਗਾ ਅਤੇ ਤੁਹਾਡੇ ਰਜਿਸਟਰਡ ਈਮੇਲ I D ਅਤੇ ਮੋਬਾਈਲ ਨੰਬਰ ਤੇ ਭੇਜਿਆ ਜਾਵੇਗਾ ਅਤੇ ਬਿਨੈ ਪੱਤਰ ਤੇ ਨਿਰਧਾਰਤ ਮਿਆਦ ਦੇ ਅੰਦਰ ਅੱਗੇ ਕਾਰਵਾਈ ਕੀਤੀ ਜਾਵੇਗੀ।
ਰਜਿਸਟ੍ਰੇਸ਼ਨ ਨੂੰ ਪੂਰਾ ਕਰਨ ਲਈ ਯਕੀਨੀ ਬਣਾਓ ਕਿ ਤੁਹਾਡੇ ਕੋਲ ਹੇਠਾਂ ਦਿੱਤੇ ਦਸਤਾਵੇਜ਼ ਤਿਆਰ ਹਨ: ਤੁਹਾਡਾ ਆਧਾਰ ਕਾਰਡ, ਪੈਨ ਕਾਰਡ, ਕਾਰੋਬਾਰੀ ਪਤੇ ਦਾ ਸਬੂਤ, ਬੈਂਕ ਖਾਤੇ ਦੇ ਵੇਰਵੇ, ਡਿਜੀਟਲ ਦਸਤਖਤ, ਵਿਕਲਪਕ ਪਰ ਵੱਡੇ ਕਾਰੋਬਾਰਾਂ ਲਈ ਸਿਫਾਰਸ਼ ਕੀਤੇ ਗਏ। ਇਹ ਨਵੀਂ ਪ੍ਰਮਾਣਿਕਤਾ ਪ੍ਰਕਿਰਿਆ ਨਾ ਸਿਰਫ ਤੁਹਾਡੇ ਕਾਰੋਬਾਰ ਦੀ ਸੁਰੱਖਿਆ ਕਰਦੀ ਹੈ, ਸਗੋਂ ਪੂਰੇ ਕਾਰੋਬਾਰੀ ਮਾਹੌਲ ਨੂੰ ਹੋਰ ਕੁਸ਼ਲ ਬਣਾਉਂਦੀ ਹੈ। ਬਾਇਓਮੈਟ੍ਰਿਕ ਆਧਾਰਿਤ ਆਧਾਰ ਪ੍ਰਮਾਣਿਕਤਾ ਜਾਅਲੀ ਰਜਿਸਟ੍ਰੇਸ਼ਨਾਂ ਨੂੰ ਰੋਕਣ ਵਿੱਚ ਮਦਦ ਕਰਦੀ ਹੈ, ਪਾਲਣਾ ਯਕੀਨੀ ਬਣਾਉਂਦੀ ਹੈ ਅਤੇ ਧੋਖਾਧੜੀ ਦੀਆਂ ਸੰਭਾਵਨਾਵਾਂ ਨੂੰ ਘਟਾਉਂਦੀ ਹੈ। ਇਸ ਪ੍ਰਣਾਲੀ ਦੀ ਵਰਤੋਂ ਕਰਕੇ ਤੁਸੀਂ ਭਰੋਸਾ ਰੱਖ ਸਕਦੇ ਹੋ ਕਿ ਤੁਹਾਡਾ ਕਾਰੋਬਾਰ ਸੁਰੱਖਿਅਤ ਹੈ ਅਤੇ ਜੀਐਸਟੀ ਕਾਨੂੰਨਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਦਾ ਹੈ, ਜਦੋਂ ਕਿ ਤੁਹਾਡੇ ਸਪਲਾਇਰਾਂ ਅਤੇ ਪ੍ਰਾਪਤਕਰਤਾਵਾਂ ਦੀ ਪ੍ਰਮਾਣਿਕਤਾ ਨੂੰ ਯਕੀਨੀ ਬਣਾਉਣ ਕਾਰਨ ਹੋਣ ਵਾਲੀ ਦੇਰੀ ਤੋਂ ਬਚਦੇ ਹੋਏ। ਜਿਵੇਂ ਕਿ ਭਾਰਤ ਵਿਕਸਤ ਭਾਰਤ ਦੇ ਦੋ ਹਜ਼ਾਰ ਸੰਤਾਲੀ ਦੇ ਵਿਜ਼ਨ ਵੱਲ ਵਧ ਰਿਹਾ ਹੈ, ਇਹ ਪ੍ਰਣਾਲੀ ਖੁਫੀਆ ਆਧਾਰਿਤ ਘੱਟੋ-ਘੱਟ ਦਖਲਅੰਦਾਜ਼ੀ ਦੇ ਸਰਕਾਰ ਦੇ ਫਲਸਫੇ ਦੇ ਪ੍ਰਮਾਣ ਵਜੋਂ ਖੜ੍ਹੀ ਹੈ। ਜੀਐਸਟੀ ਰਜਿਸਟ੍ਰੇਸ਼ਨ ਲਈ ਆਧਾਰ ਆਧਾਰਿਤ ਬਾਇਓਮੈਟ੍ਰਿਕ ਪ੍ਰਮਾਣੀਕਰਨ ਦੀ ਸ਼ੁਰੂਆਤ ਕਰਕੇ ਸਰਕਾਰ ਹਰ ਬਿਨੈਕਾਰ ਦੇ ਜੋਖਮ ਮੁਲਾਂਕਣ ਸਕੋਰ ਦੁਆਰਾ ਵਾਰੰਟੀ ਅਨੁਸਾਰ ਹੀ ਦਖਲਅੰਦਾਜ਼ੀ ਦੀ ਇੱਕ ਨਾਪੀ ਹੋਈ ਪਹੁੰਚ ਅਪਣਾਉਂਦੀ ਹੈ। ਇਹ ਪਹੁੰਚ ਜ਼ਰੂਰੀ ਸਪਸ਼ਟੀਕਰਨਾਂ ਲਈ ਇੱਕ ਸੁਚਾਰੂ ਪਲੇਟਫਾਰਮ ਦੀ ਪੇਸ਼ਕਸ਼ ਕਰਦੇ ਹੋਏ ਜਾਇਜ਼ ਕਾਰੋਬਾਰਾਂ ਤੇ ਪਾਲਣਾ ਬੋਝ ਨੂੰ ਘੱਟ ਕਰਦੀ ਹੈ, ਸੰਭਾਵੀ ਟੈਕਸ ਲੀਕੇਜ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਸੀਲ ਕਰਦੀ ਹੈ। ਇਕੱਠੇ, ਇਹ ਯਤਨ ਵਧੇਰੇ ਪਾਰਦਰਸ਼ੀ, ਸੁਰੱਖਿਅਤ ਅਤੇ ਕੁਸ਼ਲ ਵਪਾਰਕ ਈਕੋਸਿਸਟਮ ਲਈ ਰਾਹ ਪੱਧਰਾ ਕਰਦੇ ਹਨ। ਜੀਐਸਟੀ ਰਜਿਸਟ੍ਰੇਸ਼ਨ ਪ੍ਰਕਿਰਿਆ ਵਿੱਚ ਡੂੰਘੀ ਚੁੱਭੀ ਲਾਉਣ ਲਈ ਹੇਠਾਂ ਦਿੱਤੀ ਵੀਡੀਓ ਦੇਖੋ। ਅੱਜ ਹੀ ਆਪਣੇ ਕਾਰੋਬਾਰ ਨੂੰ ਰਜਿਸਟਰ ਕਰੋ ਅਤੇ ਭਾਰਤ ਦੀ ਵਿਕਾਸ ਕਹਾਣੀ ਦਾ ਹਿੱਸਾ ਬਣੋ।